ਲੱਕੀ, ਬੈਠਾ ਪੁੱਤਰ?
ਹਾਂਜੀ।
ਉਹ ਚਾਹ ਪੀਣ ਡਿਆ?
ਆਹੋ, ਲੇਟ ਹੋ ਗਿਆ ਅੱਗੇ ਮੈਂ।
ਲੱਕੀ, ਮੈਂ ਤੇਰੇ ਕੋਲ ਕੰਮ ਆਈ ਸੀ। ਮੈਂ ਕਿਹਾ ਮੈਨੂੰ ਥੋੜੇ ਪੈਸੇ ਦੇ ਹਾਂ ਘਰ ਖਰਚੇ ਵਾਸਤੇ, ਜਿੰਨੇ ਤੂੰ ਦਿੱਤੇ ਸੀ ਪਹਿਲਾਂ ਮੇਰੇ ਖਰਚ ਹੋ ਗਏ ਆ।
ਠੀਕ ਆ ਮੰਮੀ, ਮੈਂ ਦੇ ਦਿੰਦਾ ਵਾ।
ਤੇਰੀ ਸੈਲਰੀ ਦਾ ਕੀ ਬਣਿਆ ਜਿਹੜਾ ਕਹਿੰਦੇ ਸੀ ਵਧਣੀ ਆ ਸੈਲਰੀ?
ਉਹ ਮੰਮੀ, ਬੜਾ ਬਥੇਰਾ ਜ਼ੋਰ ਲਾਉਂਦੇ ਆ ਮੈਂ ਤੇ ਮੇਰਾ ਫਰੈਂਡ ਵੀ ਪੈਸੇ ਵੱਧ ਜਾਣ।
ਹਾਂ। ਹੂੰ। ਹਾਂ।
ਤੇ ਉਹ ਕਹਿੰਦਾ ਵਾ ਵੀ ਤੁਹਾਡਾ ਅਗਲੇ ਮਹੀਨੇ ਤੋਂ ਸੈਲਰੀ ਵਧਾਊਂਗਾ।
ਅੱਛਾ।
ਛੇਤੀ ਚ ਵੱਧ ਜੇਗੀ ਤੇ ਵਧੀਆ। ਮੰਮਾ ਲਓ, 3000 ਹੈਗਾ ਜੀ ਮੇਰੇ ਕੋਲ। ਠੀਕ ਹੈ।
ਠੀਕ ਠੀਕ ਹੈ, ਹਾਂ ਠੀਕ ਹੈ।
ਤੇ ਜੇ ਹੋਰ ਚਾਹੀਦੇ ਤੇ ਦੱਸ ਦਿਓ ਮੇਰੇ ਕੋਲ।
ਨਹੀਂ, ਬਹੁਤ ਆ, ਮੈਂ ਦੁੱਧ ਵਾਲੇ ਨੂੰ ਪੈਸੇ ਦੇਣੇ ਆ ਨਾ, ਥੋੜੇ ਬਹੁਤੇ ਬਚਣਗੇ ਤੇ ਫਿਰ ਉਹ ਘਰ ਖਰਚੇ ਨੂੰ ਵੇਖ ਲਾਂਗੀ ਮੈਂ।
ਅੱਛਾ। ਆਹ ਸਬਜ਼ੀ ਵਗੈਰਾ ਲਿਆਉਣੀ ਹੁੰਦੀ ਨਾ।
ਹਾਂ ਹਾਂ ਹਾਂ।
ਤੇ ਮੰਮਾ, ਅੱਜ ਕੀ ਬਣਾਉਣਾ ਜੇ?
ਕੀ ਖਾਣਾ ਅੱਜ?
ਕਿਹੜੀ ਸਬਜ਼ੀ ਬਣਾਉਣ ਲੱਗੇ?
ਹਾਲੇ ਤੇ ਮੈਂ ਕੋਈ ਸੋਚਿਆ ਨਹੀਂ।
ਮੰਮਾ, ਗੋਭੀ ਆਲੂ ਬਣਾਓ ਤੇ ਤੁਸੀਂ ਆਪ ਬਣਾਇਓ।
ਠੀਕ ਆ।
ਸੀਮਾ ਕੋਲ ਨਾ ਬਣਵਾਇਓ।
ਕਿਉਂ, ਸੀਮਾ ਦੇ ਹੱਥ ਦੀ ਸਬਜ਼ੀ ਨੀ ਚੰਗੀ ਲੱਗਦੀ?
ਸੀਮਾ ਇੰਨੀ ਵਧੀਆ ਨਹੀਂ ਬਣਾਉਂਦੀ, ਤੁਹਾਡੇ ਹੱਥ ਦੀ ਮੈਨੂੰ ਬੜੀ ਵਧੀਆ ਲੱਗਦੀ ਆ।
ਚੱਲ ਠੀਕ ਆ, ਅੱਜ ਮੈਂ ਬਣਾ ਲਾਂਗੀ। ਸੀਮਾ ਨੂੰ ਅੱਜ ਰੈਸਟ ਦਿੰਨੇ, ਅੱਜ ਮੈਂ ਹੀ ਰੋਟੀ ਬਣਾ ਲਾਂਗੀ, ਕੋਈ ਨਹੀਂ।
ਹਾਂ ਠੀਕ ਆ। ਤੇ ਆਏ ਨਾ, ਮੈਂ ਦੁਪਹਿਰੇ ਘਰੇ ਆ ਜਾਣਾ ਵਾ ਰੋਟੀ ਖਾਣ।
ਅੱਛਾ।
ਠੀਕ ਹੈ ਨਾ?
ਠੀਕ ਠੀਕ ਆ।
ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਦੁਪਹਿਰੇ ਮੈਂ ਥੋੜ੍ਹਾ ਜਿਹਾ ਕੰਮ ਜਾਣਾ ਵਾ ਤੇ ਨਾਲੇ ਮੈਂ ਘਰੋਂ ਰੋਟੀ ਖਾ ਜਾਊਂਗਾ।
ਹਾਂ ਹਾਂ ਹਾਂ। ਠੀਕ ਆ, ਕੋਈ ਗੱਲ ਨਹੀਂ, ਮੈਂ ਤੇਰੇ ਆਂਦਿਆਂ ਨੂੰ ਬਣਾ ਛੱਡਾਂਗੀ ਰੋਟੀ।
ਹਾਂ ਠੀਕ ਹੈ।
ਹਾਂ।
ਤੇ ਬਾਕੀ ਇਹ ਕੋਸ਼ਿਸ਼ ਕਰੋ ਵੀ ਇੰਨੇ ਇਹਦੇ ਵਿੱਚ ਹੀ ਗੁਜ਼ਾਰਾ ਹੋਵੇ।
ਨਹੀਂ ਨਹੀਂ, ਮੈਂ ਕੋਈ ਨਹੀਂ ਇੰਨੇ 'ਚ ਹੀ ਕਰ ਲਾਂਗੀ ਗੁਜ਼ਾਰਾ, ਕੋਈ ਗੱਲ ਨਹੀਂ।
ਹਨਾ, ਠੀਕ ਹੈ ਨਾ?
ਹਾਂ।
ਕਿਉਂਕਿ ਜਿਹੜੇ ਦੁਕਾਨ ਵਾਲੇ ਕੋਲ ਪੈਸੇ ਫੜੇ ਸੀ ਨਾ, ਤੇ ਮੈਂ ਥੋੜ੍ਹੇ ਥੋੜ੍ਹੇ ਕਰਕੇ ਘਟਾਉਣ ਡਿਆ ਵਾਂ।
ਹੂੰ। ਠੀਕ ਠੀਕ ਆ।
ਠੀਕ ਹੈ ਨਾ? ਉਹਨੂੰ ਮੈਂ ਕਿਹਾ ਸੀ ਵੀ ਤੂੰ ਥੋੜ੍ਹੇ ਥੋੜ੍ਹੇ ਕੱਟੀ ਜਾ, ਵੀ ਚੱਲ ਮੇਰਾ ਵੀ ਭਾਰ ਲੱਥ ਜਾਏਗਾ, ਯਕਦਮ ਤੇ ਇਕੱਠੇ ਦਿੱਤੇ ਨਹੀਂ ਜਾਣੇ।
ਹਾਂ, ਸਹੀ ਗੱਲ ਆ। ਨਹੀਂ ਨਹੀਂ, ਮੈਂ ਕੋਈ ਨਹੀਂ ਇੰਨੇ 'ਚ ਹੀ ਕਰ ਲਾਂਗੀ ਸੈਟਿੰਗ, ਕੋਈ ਗੱਲ ਨਹੀਂ।
ਹਾਂ ਚਲੋ ਠੀਕ ਆ ਮੰਮੀ, ਮੈਂ ਵੀ ਜਾਵਾਂ, ਮੈਂ ਅੱਗੇ ਲੇਟ ਹੋ ਗਿਆ।
ਹਾਂ, ਕੋਈ ਨਹੀਂ। ਹਾਂ, ਚਲੋ ਠੀਕ ਆ ਫਿਰ। ਠੀਕ ਹੈ ਲੱਕੀ।
ਹਾਂ ਚਲੋ ਠੀਕ ਆ।
ਠੀਕ।
ਸੀਮਾ ਕੀ ਕਰਦੀ ਪਈ ਜੀ?
ਸੀਮਾ ਵੇਖਦੀ ਆ ਮੈਂ।
ਅੱਛਾ ਚਲੋ ਠੀਕ ਆ, ਭੇਜਿਓ ਉਹਨੂੰ 2 ਮਿੰਟ ਮੇਰੇ ਕੋਲ।
ਕੋਈ ਨਹੀਂ। ਠੀਕ ਠੀਕ ਠੀਕ।
ਪੀ ਲਈ ਚਾਹ?
ਪੀ ਲਈ ਆ।
ਸਹੀ ਬਣੀ ਆ? ਮਿੱਠਾ ਨਹੀਂ ਤੁਹਾਨੂੰ ਪਸੰਦ ਹੁੰਦਾ?
ਉਹ ਸਹੀ ਚਾਹ ਬਣੀ ਆ। ਅੱਛਾ, ਮੈਂ ਤੈਨੂੰ ਇਹ ਕਹਿਣ ਲੱਗਾ ਸੀ, ਕੱਲ੍ਹ ਜਿਹੜੀ ਮੈਂ ਸ਼ਰਟ ਲਾਈ ਸੀ ਨਾ, ਉਹ ਚੰਗੀ ਤਰ੍ਹਾਂ ਧੋਵੀਂ, ਦਾਗ ਬੜਾ ਪੱਕਾ ਹੀ ਉੱਤੇ ਨਾ, ਥੋੜ੍ਹੀ ਸਬਜ਼ੀ ਪੈ ਗਈ ਆ।
ਹਾਂ।
ਫਿਰ ਮੈਂ ਕਿਹਾ ਤੂੰ ਫੋਨ ਕਰੇਂਗੀ।
ਮੇਰੀ ਗੱਲ ਸੁਣੋ, ਤੁਹਾਡੇ ਕੱਪੜੇ ਅੱਗੇ ਕਿਤੇ ਮਾੜੇ ਧੁੱਪੇ ਹੁੰਦੇ ਆ?
ਉਹ ਯਾਰ, ਸਬਜ਼ੀ ਦਾ ਦਾਗ ਹੈਗਾ, ਚੰਗੀ ਤਰ੍ਹਾਂ ਬਰੱਸ਼ ਮਾਰਦੀ ਉਹਦੇ ਤੇ।
ਕੋਈ ਨਹੀਂ, ਮਾਰ ਦਿੰਨੀ ਆ। ਤੇ ਤੁਸੀਂ ਚੱਲੇ ਜੇ?
ਆਹੋ, ਤੇ ਮੈਂ ਅੱਗੇ ਲੇਟ ਹੋਣ ਡਿਆ ਵਾਂ। ਚੱਲ ਠੀਕ ਆ, ਮੈਂ ਚੱਲਦਾ ਫਿਰ।
2 ਮਿੰਟ ਬਹਿ ਜਾਓ, ਗੱਲ ਸੁਣ ਕੇ ਜਾਇਓ ਮੇਰੀ।
ਹੂੰ।
ਤੁਹਾਨੂੰ ਪਤਾ ਵਾ ਦਿਨ ਤਿਉਹਾਰ ਆਉਣ ਦਿਆ ਵਾ, ਵਰਤ ਆਉਣ ਦਿਆ ਵਾ, ਤੇ ਮੈਂ ਹੁਣ ਤਿਆਰੀ ਕਰਨੀ ਹੈ, ਰਹਿ ਗਿਆ ਅਜੇ ਹਫ਼ਤਾ ਪੂਰਾ, ਤੇ ਸੂਟ ਲਿਆਉਣਾ ਵਾ। ਪਹਿਲਾਂ ਸੂਟ ਦੇ ਤੇ ਪੈਸੇ ਦਿਓ, ਬਾਅਦ ਚ ਚਲੋ ਥੋੜੇ ਜਿਹੇ ਬਾਅਦ ਚ ਫਿਰ ਦੇ ਦਿਓ। ਫਿਰ ਜਿਹੜਾ ਮੇਕਅਪ ਦਾ ਸਮਾਨ ਲਿਆਉਣਾ, ਚੂੜੀਆਂ ਚਾੜੀਆਂ, ਤੇ ਉਹ ਮੈਂ ਬਾਅਦ ਚ ਲੈ ਆਵਾਂਗੀ।
ਜੋ ਕੁਛ ਵੀ ਲੈ ਕੇ ਆਉਣਾ ਨਾ, ਮੈਂ ਮੰਮੀ ਨੂੰ ਪੈਸੇ ਦੇ ਦਿੱਤੇ ਆ, ਤੇ ਜਾ ਜਾ ਕੇ ਮੰਮੀ ਨਾਲ ਲੈ ਆ ਸਮਾਨ ਜਾ ਕੇ, ਠੀਕ ਆ?
ਨਹੀਂ, ਅਜੇ ਮੈਂ ਸੂਟ ਹੀ ਲਿਆਉਣਾ ਵਾ। ਸੂਟ ਲੈ ਕੇ ਆਉਂਦੀ, ਬਾਅਦ ਚ ਚੂੜੀਆਂ ਚਾੜੀਆਂ ਵਧੀਆ ਆ ਜਾਂਦੀਆਂ ਵਾ। ਫਿਰ ਜਿਹੜੇ ਮੈਚਿੰਗ ਏਅਰਿੰਗਸ ਵਗੈਰਾ ਉਹਦੇ ਲਿਆਵਾਂਗੀ, ਜੇ ਸੂਟ ਲਿਆਂਦਾ ਹੋਏਗਾ, ਲਿਪਸਟਿਕ ਵਗੈਰਾ ਉਦੋਂ ਹੀ ਲਿਆਵਾਂਗੀ ਸਾਰਾ ਸਮਾਨ। ਤੇ ਮੈਂ ਕਿਹਾ ਮੈਂ ਪੈਸੇ ਅੱਜ ਹੀ ਲੈਣਾ, ਮੈਂ ਸੂਟ ਲਿਆ ਕੇ ਟੇਲਰ ਨੂੰ ਦੇਣਾ ਵਾ ਸਟਿਚ ਕਰਨੇ, ਕਿਉਂਕਿ ਬੜੇ ਉੱਥੇ ਸਾਰਿਆਂ ਨੇ ਸਵਾਉਣੇ ਆ ਤੇ ਫਿਰ ਵਾਰੀ ਨਹੀਂ ਮਿਲਣੀ ਹੈਗੀ ਮੈਨੂੰ, ਤੇ ਦੇਵਾਂਗੀ ਟਾਈਮ ਸਿਰ ਤੇ ਫੇਰ ਹੀ ਮਿਲੇਗਾ। ਤੇ ਮੈਂ ਕਿਹਾ ਹੁਣ ਮੈਂ ਪੈਸੇ ਲੈਣਾ, ਤੇ ਕਿ ਫੜਾ ਦਿੱਤੇ ਤੁਸੀਂ?
ਪੈਸੇ ਫੜਾ ਤੇ, ਇਹੋ ਤੇ ਗੱਲ ਤੈਨੂੰ ਕਹਿਣਾ, ਜਾ ਲੈ ਲਾ ਮੰਮੀ ਕੋਲ, ਜਿਹੜੀ ਚੀਜ਼ ਦੀ ਲੋੜ ਲੈ ਆਈ।
ਚਲੋ ਠੀਕ ਆ, ਲੈ ਆਉਣੀ ਆ। ਜਾਓ ਫਿਰ ਤੁਸੀਂ, ਕੋਈ ਨਹੀਂ, ਮੈਂ ਉਹਨਾਂ ਕੋਲ ਮੰਗਣੀ ਆ ਪੈਸੇ। ਮੈਂ ਕਿਹਾ ਆਪ ਤੁਹਾਨੂੰ ਚੇਤਾ ਨਹੀਂ ਹੁੰਦਾ, ਜਦੋਂ ਕਹਾਂ ਨਾ ਵੀ ਪੈਸੇ ਦੇ ਦਿਓ ਆ ਫਲਾਣਾ ਦਿਨ ਤਿਉਹਾਰ ਈ, ਫਿਰ ਮੈਂ ਚੀਜ਼ ਲਿਆਉਣੀ, ਕਿਤੇ ਆਪ ਵੀ ਫੜਾ ਦਿਆ ਕਰੋ। ਤੁਹਾਨੂੰ ਪਤਾ ਤੁਹਾਡਾ ਵਰਤ ਰੱਖਣਾ ਹੁੰਦਾ ਵਾ, ਆਪ ਚਾਵਾਂ ਨਾਲ ਦਿੰਦਾ, ਅੱਲਾ ਫੜ ਸੀਮਾ ਤੂੰ ਵਰਤ ਰੱਖਣਾ ਤੇ ਸੂਟ ਲੈ ਕੇ ਆ।
ਸੀਮਾ, ਮੈਂ ਤੇ ਵਰਤ ਵੱਲੋਂ ਮੰਨਦਾ ਹੀ ਨਹੀਂ ਪਹਿਲੀ ਗੱਲ ਤੇ। ਤੈਨੂੰ ਪਤਾ ਕਿੰਨੀ ਵਾਰ ਦਾ ਤੈਨੂੰ ਮਨਾ ਕਰਨ ਦਿਆਂ, ਪਰ ਤੂੰ ਜਿੱਦ ਕਰਕੇ ਰੱਖਦੀ ਰੱਖਦੀ। ਫਿਰ ਮੈਂ ਕਿਹਾ ਘਰ ਦੇ ਵਿੱਚ ਲੜਾਈ ਕਿਉਂ ਪਾਉਣੀ, ਚੱਲ ਰੱਖਣ ਦੇ। ਜੇ ਅਗਲੀ ਇੰਨੇ 'ਚ ਹੀ ਖੁਸ਼ ਹੋ ਜਾਂਦੀ, ਸਾਨੂੰ ਹੋਰ ਕੀ ਚਾਹੀਦਾ ਵਾ, ਠੀਕ ਹੈ ਨਾ? ਅੱਛਾ ਮੇਰੀ ਗੱਲ ਸੁਣ, ਜ਼ਿਆਦਾ ਖਰਚ ਨਾ ਕਰੀ, ਠੀਕ ਹੈ?
ਅੱਛਾ, ਸਾਲ ਬਾਅਦ ਹੁੰਦਾ ਤਿਉਹਾਰ, ਜ਼ਿਆਦਾ ਖਰਚ ਨਾ ਕਰੀ। ਸਾਰਿਆਂ ਨੇ ਵੱਧ ਤੋਂ ਵੱਧ ਕਰਨਾ ਤੇ ਮੈਂ ਘੱਟ ਕਰਾਂਗੀ? ਮੈਨੂੰ ਤੇ ਜਿਹੜਾ ਜਚੇਗਾ ਮਨ ਨੂੰ ਉਹੀ ਲਿਆਵਾਂਗੀ। ਜਿੰਨੇ ਦਾ ਸੂਟ ਆਇਆ ਮੈਂ ਓਨੇ ਦਾ ਹੀ ਲੈਣਾ ਵਾ। ਐਵੇਂ ਮੈਂ ਸਸਤਾ ਸੁਸਤਾ ਨਹੀਂ ਲੈਣਾ, ਐਵੇਂ ਨਾ ਕਿਹਾ ਵੀ ਸਸਤਾ ਸੂਟ ਲੈ ਆਈ।
ਚੱਲ ਜਾ ਗੁਰੂਆ, ਲੈ ਆਈ ਜਿਹੜਾ ਵੀ ਲੈਣਾ ਵਾ।
ਜਾਓ ਤੁਸੀਂ ਵੀ।
ਮੈਂ ਜਾਣਾ ਵਾ।
ਚਲੋ ਠੀਕ ਹੈ।
ਲੱਕੀ ਗੋਭੀ ਦੀ ਸਬਜ਼ੀ ਮੰਗਦਾ ਤੇ ਚੱਲ ਮੈਂ ਭਾਈ ਆ ਜਾਂਦਾ ਓਨਾ ਚਿਰ ਕੋਈ, ਉਨੀ ਦੇਰ ਮੈਂ ਪਿਆਜ਼ ਕਰ ਲੈਂਦੀ ਆ।
ਮੰਮਾ ਕੀ ਕਰਨ ਲੱਗੇ ਜੇ?
ਮੈਂ ਸੀਮਾ ਪਿਆਜ਼ ਕੱਟ ਛਿੱਲਣ ਲੱਗੀ, ਲੱਕੀ ਕਹਿੰਦਾ ਅੱਜ ਗੋਭੀ ਦੀ ਸਬਜ਼ੀ ਖਾਣੀ ਮੰਮੀ ਤੇ ਬਣਾਇਓ, ਤੇ ਮੈਂ ਕਿਹਾ ਚੱਲ ਉਨੀ ਦੇਰ ਕੋਈ ਭਾਈ ਆ ਜਾਂਦਾ ਵੇਖ ਲੈਂਦੀ, ਤੇ ਮੈਂ ਪਹਿਲੇ ਪਿਆਜ਼ ਛਿੱਲ ਕੇ ਰੱਖਦੀ ਉਨੀ ਦੇਰ।
ਆ ਚਲੋ ਤੁਸੀਂ ਮਸਾਲਾ ਕਰ ਲਓ ਤੇ ਮੈਂ ਸਫਾਈਆਂ ਸਫੂਈਆਂ ਕਰ ਲਾਂ।
ਹਾਂ।
ਤੇ ਬਾਅਦ ਚ ਤੁਸੀਂ ਆਉਂ ਕਰਿਓ, ਮੇਰੇ ਨਾਲ ਬਾਜ਼ਾਰ ਜਾਣਾ ਜੇ।
ਬਾਜ਼ਾਰ ਕੀ ਕਰਨ ਜਾਣਾ ਸੀਮਾ?
ਹਾਏ ਮੰਮੀ, ਤੁਹਾਨੂੰ ਨਹੀਂ ਪਤਾ ਵਰਤ ਆ। ਇਹ ਵੀ ਉਹੀ ਕਹਿੰਦੇ ਤੂੰ ਕੀ ਲਿਆਉਣਾ ਵਾ?
ਹਾਂ।
ਵਰਤ ਆ ਤੇ ਮੈਂ ਸੂਟ ਲਿਆਉਣਾ ਵਾ। ਤੇ ਇਹ ਕਹਿੰਦੇ ਵੀ ਤੂੰ ਮੰਮੀ ਨਾਲ ਚੱਲ ਜੀ, ਤੇ ਪੈਸੇ ਤੁਹਾਨੂੰ ਫੜਾ ਗਏ ਆ, ਤੇ ਮੈਂ ਕਿਹਾ ਕੰਮ ਕਰ ਲਈਏ ਤੇ ਫਿਰ ਚੱਲੀਏ ਬਾਜ਼ਾਰ ਪਹਿਲੋਂ।
ਅੱਛਾ। ਪੈਸੇ ਤੇ ਸੀਮਾ ਲੱਕੀ ਨੇ ਮੈਨੂੰ 3000 ਰੁਪਇਆ ਫੜਾਇਆ।
ਅੱਛਾ, 3000 ਰੁਪਏ ਦੇ ਕੇ ਗਏ?
ਹਾਂ।
ਚਲ ਵਧੀਆ ਸਗੋਂ ਮੰਮੀ, 3000, 3000, 3500 ਦਾ ਹੀ ਮੈਂ ਸੂਟ ਲਿਆਣਾ ਵਾ, ਜ਼ਿਆਦਾ ਮਹਿੰਗਾ ਨਹੀਂ। 500 ਕੁ ਰੁਪਇਆ ਮੇਰੇ ਕੋਲ ਹੈਗਾ, ਜੇ ਮੈਂ ਪਾਉਣੇ ਪੈਣਗੇ ਨਾ ਮੇਰੇ ਕੋਲ ਤੇ ਮੈਂ ਪਾ ਲਾਂਗੀ ਆਪੇ, ਮੈਂ ਬਾਅਦ ਚ ਇਹਨਾਂ ਲੈਵਾਂਗੀ। ਤੇ ਤੁਸੀਂ ਚੱਲੋ ਫਿਰ, ਅੱਜ ਸੂਟ ਦਾ ਕੰਮ ਕਰ ਆਈਏ, ਫਿਰ ਮੈਂ ਸੀਨੇ ਦੇਣਾ ਜੀ।
ਵੇਖ ਸੀਮਾ, ਦੁੱਧ ਵਾਲੇ ਨੂੰ ਮੈਂ ਪੈਸੇ ਦੇਣੇ ਆ ਤਾਂ ਲੱਕੀ ਕੋਲ ਲਏ ਆ ਦੋ। ਉਹਨੂੰ ਮੈਂ ਕੱਲ ਕਿਹਾ ਸੀ, ਮੈਂ ਕਿਹਾ ਤੂੰ ਕੱਲ ਆਈ ਤੇ ਮੈਂ ਤੈਨੂੰ ਦੇ ਦਾਂਗੀ। 2000 ਰੁਪਇਆ ਤੇ ਮੈਂ ਉਹਨੂੰ ਦੇਣਾ, ਤੇ 1000 ਰੁਪਏ ਚ ਤੇਰਾ ਕੀ ਸਮਾਨ ਆਣਾ? ਨਾ ਕੋਈ ਚੰਗਾ ਸੂਟ ਆਣਾ, ਨਾ ਕੋਈ ਹੋਰ ਮੇਕਅਪ ਦਾ ਸਮਾਨ ਆਣਾ। ਤੇ ਫਿਰ ਤੂੰ ਲੱਕੀ ਆਏਗਾ ਤੇ ਉਹਦੇ ਕੋਲ ਪੈਸੇ ਮੰਗੀ, ਫਿਰ ਚੱਲਾਂਗੇ ਇਕੱਠੇ ਲੈ ਆਵਾਂਗੇ ਜਾ ਕੇ।
ਅੱਛਾ, ਉਹ ਦੁੱਧ ਦੇ ਪੈਸੇ ਤੇ ਦੇ ਕੇ ਗਏ, ਖਰਚੇ ਤੇ ਦੇ ਕੇ ਗਏ?
ਹਾਂ।
ਹਾਏ, ਤੇ ਮੈਨੂੰ ਕਹਿੰਦੇ ਆ ਵੀ ਮੰਮੀ ਨੂੰ ਮੈਂ ਪੈਸੇ ਫੜਾ ਦਿੱਤੇ ਤੇ ਜਿਹੜਾ ਸੂਟ ਸਾਟ ਲਿਆਉਣੇ ਜਾ ਕੇ ਤੇ ਪੈਸੇ ਲੈ ਮੰਮੀ ਕੋਲ ਪੈਸੇ ਲੈ ਕੇ ਤੇ ਸੂਟ ਲੈ ਆਈ।
ਹੂੰ।
ਤੇ ਮੈਨੂੰ ਇਹ ਤੇ ਦੱਸਿਆ ਨਹੀਂ ਵੀ ਖਰਚੇ ਦੇ ਪੈਸੇ ਦਿੱਤੇ ਆ। ਦੱਸ, ਜੇ 2000 ਰੁਪਏ ਦੁੱਧ ਦਾ ਬਣਦਾ ਵਾ ਤੇ 1000 ਰੁਪਏ ਦਾ ਕਿਹੜਾ ਸੂਟ ਆਉਣਾ ਵਾ? ਇਹ
ਹਜ਼ਾਰ ਤੇ ਮੈਂ ਉਹੀ ਤੇ ਕਿਹਾ, ਤੇਰਾ ਨਾ ਕੋਈ ਸੂਟ ਆਣਾ ਹੀ, ਨਾ ਕੋਈ ਮੇਕਅਪ ਦਾ ਸਮਾਨ ਆਣਾ ਹੀ, ਤੇ ਫਿਰ ਉਹ ਆਏਗਾ ਉਹਨੂੰ ਕਹੀਂ ਮੈਨੂੰ ਪੈਸੇ ਦਿੱਤੇ।
ਹਰ ਵਾਰੀ ਮੰਮੀ ਜਦੋਂ ਮੈਂ ਇਹਨਾਂ ਨੂੰ ਕਹਾਂ ਨਾ ਮੈਂ ਵਰਤ ਰੱਖਣਾ, ਪਹਿਲਾਂ ਤਾਂ ਨਾ ਕਰਦੇ ਆ ਵੀ ਨਹੀਂ ਵਰਤ ਰੱਖਣਾ, ਨਹੀਂ ਵਰਤ ਰੱਖਣਾ, ਸਰਦਾਰਾਂ 'ਚ ਨਹੀਂ ਰੱਖੀਦਾ।
ਜੇ ਮੈਨੂੰ ਸ਼ੌਂਕ ਆ, ਸਾਰੇ ਰੱਖਦੇ ਆ, ਮੈਂ ਵੀ ਰੱਖ ਲੈਂਦੀ ਆ, ਚੱਲ ਪਰਮਾਤਮਾ ਇਹਨਾਂ ਦੀ ਲੰਬੀ ਲੰਬੀ ਉਮਰ ਕਰੇ। ਪਰ ਕਿੱਥੇ ਇਹ ਕਹਿੰਦੇ ਆ ਤੂੰ ਖਰਚ ਕਰਦੀ ਆ।
ਆਹੋ ਤੇ ਆ।
ਵੇਖੋ, ਸਾਲ 'ਚ ਇੱਕ ਵਾਰੀ ਤੇ ਖਰਚ ਕਰਨਾ ਹੁੰਦਾ, ਇਹ ਕਹਿੰਦਾ ਮੈਂ ਬਾਰ-ਬਾਰ ਕਰਨਾ ਹੁੰਦਾ ਵਾ। ਤੇ ਜਦੋਂ ਵੀ ਇਹ ਦਿੰਦੇ ਆ ਨਾ, 1000 ਰੁਪਇਆ ਫੜਾ ਦਿੰਦੇ ਆ ਵੀ ਚੱਲ 5-600 ਦਾ ਸੂਟ ਆਉਣਾ। ਮੈਂ ਐਰਕੀ 5-600 ਵਾਲਾ ਨਹੀਂ ਲੈਣਾ ਹੈਗਾ, ਮੈਂ ਹਰ ਵਾਰੀ 2000 ਦਾ ਸੂਟ ਲੈਂਦੀ। ਐਰਕੀ ਸਗੋਂ ਮੈਂ ਸੋਚਿਆ ਮੈਂ 3000 3500 ਦਾ ਲੈਣਾ ਵਾ, ਤੇ ਇਹਨਾਂ ਨੇ ਫੜ ਕੇ ਜੀ ਤੇ ਪੈਸੇ ਇੱਧਰ ਫੜਾ ਗਏ। ਤੇ ਕੀ ਕਰਦੇ ਆ ਨਾ ਸੱਚੀ।
ਚੱਲ ਸੀਮਾ, ਤੂੰ ਟੈਨਸ਼ਨ ਨਾ ਲਾ, ਆ ਜਾਂਦਾ ਲੱਕੀ, ਉਹਦੇ ਨਾਲ ਗੱਲ ਕਰ ਲਈ ਪੁੱਤ, ਕੀ ਪਤਾ ਦੇ ਹੀ ਦਵੇ।
ਹੁਣ ਸ਼ਾਮ ਨੂੰ ਹੀ ਆ ਨਾ, ਮੈਂ ਸੋਚਿਆ ਸੀ ਮੈਂ ਮਗਰੋਂ ਮਗਰੋਂ ਨਾ ਪਹਿਲੋਂ ਇਹ ਫੜਾ ਕੇ ਜਾਂਦੇ ਤੇ ਮੈਂ ਲੈ ਕੇ ਆਵਾਂ, ਤੇ ਜੇ ਪਾਣੀ ਚੋਂ ਕੱਢਣ ਵਾਲਾ ਕੋਈ ਤਾਂ ਹੁਣ ਮੈਂ ਕੱਢ ਕੇ ਤੇ ਸੀਨੇ ਦੇਵਾਂ, ਪਰ ਕਿੱਥੇ ਇਹਦੇ ਕੰਮ ਹੀ ਹੈ ਨਾ। ਮੰਮਾ, ਤੁਹਾਨੂੰ ਇੱਕ ਸਲਾਹ ਦੇਵਾਂ?
ਹਾਂਜੀ।
ਆ ਜਿਹੜਾ 2000 ਰੁਪਇਆ ਦੇਣਾ ਨਾ ਦੋਧੀ ਨੂੰ, ਉਹ ਆਪਾਂ ਕੱਲ ਦੇ ਦਾਂਗੇ। ਤੇ ਐਂ ਕਰਨੇ ਆ, 2000 ਰੁਪਇਆ ਉਹ ਤੇ 500 ਮੇਰੇ ਕੋਲ, 2500, ਤੇ 500 ਕੋਲ ਤੁਹਾਡੇ ਕੋਲ ਨਿਕਲ ਜਾਣਾ ਵਾ। 3000 ਦਾ ਜਾ ਕੇ ਮੈਂ ਸੂਟ ਲੈ ਕੇ ਆਵਾਂ ਤੇ ਸੂਟ ਦਾ ਕੰਮ ਮੁਕਾਈਏ।
ਨਹੀਂ ਸੀਮਾ, ਇਹ ਕੰਮ ਨਹੀਂ ਕਰਨਾ ਮੈਂ, ਕਿਉਂਕਿ ਮੈਂ ਲੱਕੀ ਕੋ ਪੈਸੇ ਲਏ ਦੁੱਧ ਵਾਲੇ ਨੂੰ ਦੇਣ ਵਾਸਤੇ। ਉਹ ਦੁੱਧ ਹੀ ਤੇ ਅੱਗੇ ਬੋਲਦਾ ਕਿ ਅੱਜ ਤੱਕ ਸਾਡੇ ਦਰਵਾਜ਼ੇ ਤੇ ਆ ਕੇ ਕੋਈ ਬੋਲਿਆ ਨਹੀਂ, ਲੱਕੀ ਨੂੰ ਪਤਾ। ਤੇ ਜੇ ਉਹ ਪੈਸਿਆਂ ਪਿੱਛੇ ਬੋਲੇਗਾ ਨਾ ਆ ਕੇ, ਤੇ ਉਹਨੇ ਮੈਨੂੰ ਬੋਲਣਾ ਕਿ ਮੰਮੀ, ਮੈਂ ਤੁਹਾਨੂੰ ਦੁੱਧ ਦੇ ਪੈਸੇ ਦੇ ਕੇ ਆਇਆ ਤੇ ਤੁਸੀਂ ਕਿਉਂ ਨਹੀਂ ਦਿੱਤੇ। ਮੈਂ ਅੱਜ ਉਹਦਾ ਕੰਮ ਮੁਕਾ ਲੈਣਾ, ਦੁੱਧ ਦੇ ਪੈਸੇ ਦੇ ਲਵਾਂ। ਤੂੰ ਆ ਜਾਂਦਾ ਲੱਕੀ ਸ਼ਾਮੀ ਤੇ ਕੋਈ ਗੱਲ ਨਹੀਂ, ਤੂੰ ਲੈ ਲਈ ਉਹਦੇ ਕੋਲੋਂ ਪੈਸੇ, ਫਿਰ ਆਪਾਂ ਚੱਲ ਜਾਂਗੇ। ਕਰ ਦੇਣਾ ਸਟਿਚ ਦਰਜੀ ਨੇ ਜਲਦੀ, ਕੋਈ ਗੱਲ ਨਹੀਂ, ਇਹੋ ਜਿਹੀ ਨਾ ਟੈਨਸ਼ਨ ਲਾ।
ਮੈਨੂੰ ਟੈਨਸ਼ਨ ਲੱਗਾ, ਮੈਨੂੰ ਪਤਾ ਨਾ ਮਨਮੀਤ ਨੇ ਆ ਲੈ ਵੀ ਆਂਦੇ ਹੋਣਾ ਸੂਟ, ਮੈਨੂੰ ਪੱਕਾ ਪਤਾ ਵਾ। ਉਹ ਵੈਸੇ ਬੜੇ ਪਹਿਲੋਂ ਲੈ ਕੇ ਆਉਂਦੀ, ਉਹਦਾ ਘਰ ਵਾਲਾ ਤੇ ਪਹਿਲਾਂ ਹੀ ਪੈਸੇ ਫੜਾ ਦਿੰਦਾ ਵਾ ਵੀ ਜਾ ਜਾ ਕੇ ਵਰਤ ਦਾ ਸੂਟ ਲੈ ਕੇ ਆ। ਤੇ ਉਹ ਭਾਵੇਂ ਹੁਣੇ ਤੁਰੀ ਆਏ ਵੀ ਮੈਂ ਸੂਟ ਲੈ ਆਂਦਾ ਤੇ ਤੂੰ ਲਿਆਂਦਾ ਨਹੀਂ ਅਜੇ, ਤੇ ਭਾਵੇਂ ਮੈਨੂੰ ਕਹੇ ਵੀ ਚੱਲ ਚੱਲੀਏ ਸੂਟ ਲੈ ਕੇ ਆਈਏ।
ਕੋਈ ਨੀ, ਉਹਨੂੰ ਕਹੀ ਮੈਂ ਕੱਲ ਲੈ ਆਵਾਂਗੀ ਮੰਮੀ ਨਾਲ ਜਾ ਕੇ ਸੂਟ, ਕੋਈ ਗੱਲ ਨਹੀਂ। ਦੱਸ ਮੈਨੂੰ ਕਿਹੋ ਜਿਹੀਆਂ ਸਲਾਹਾਂ ਦਿੰਦੀ, ਮੁੜ ਕੇ ਲੱਕੀ ਮੈਨੂੰ ਪੈਸਾ ਨਾ ਦੇਵੇ ਤੇ ਮੈਂ ਦੁੱਧ ਵਾਲਾ ਆ ਕੇ ਮੇਰੀ ਜਾਨ ਖਾਵੇ ਤੇ ਮੈਂ ਵੇਖੀ ਜਾਵਾਂ। ਉਹਨੂੰ ਮੈਨੂੰ ਬੋਲੇਗਾ, ਮੰਮੀ ਤੁਸੀਂ ਪੈਸੇ ਨਹੀਂ ਦੁੱਧ ਵਾਲੇ ਨੂੰ ਕਿਉਂ ਨਹੀਂ ਦਿੱਤੇ, ਮੈਂ ਤੁਹਾਨੂੰ ਦੇ ਕੇ ਗਿਆ ਵਾਂ। ਤੇ ਸੂਟ ਦੀ ਕਿਹੜੀ ਗੱਲ ਆ, ਸ਼ਾਮੀ ਦੇ ਦੇਗਾ ਪੈਸੇ ਤੇ ਸੂਟ ਵੀ ਲੈ ਆਵਾਂਗੇ ਕੱਲ ਜਾ ਕੇ। ਕਾਹਲੀ ਪਈ ਜਾਂਦੀ ਐਵੇਂ। ਸਬਜ਼ੀ ਲੈਣੀ ਆ ਫਿਰ, ਪਿਆਜ਼ ਤੇ ਕੱਟ ਲਏ, ਮੈਂ ਤਿਆਰੀ ਕਰ ਲਈ ਬਸ ਹੁਣ।
ਸੀਮਾ, ਸੀਮਾ, ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ, ਕੀ ਹਾਲ ਮਨਮੀਤ?
ਵਧੀਆ, ਤੁਸੀਂ ਸੁਣਾਓ?
ਬਸ ਠੀਕ ਆ।
ਕੱਲੇ ਬੋਲੀ ਜਾਂਦੇ ਜੇ।
ਆਹੋ, ਸਬਜ਼ੀ ਬਣਾਣੀ ਸੀ ਗੋਭੀ ਦੀ, ਲੱਕੀ ਕਹਿੰਦਾ ਮੈਂ ਸਬਜ਼ੀ ਖਾਣੀ ਗੋਭੀ ਦੀ।
ਅੱਛਾ।
ਤੇ ਮੈਂ ਕਿਹਾ ਚੱਲ ਭਾਈ ਆਂਦਾ ਕੋਈ ਤੇ ਫਿਰ ਲੈਣੀ ਆ ਮੈਂ।
ਠੀਕ ਆ, ਤੇ ਸੀਮਾ ਆਂਟੀ?
ਸੀਮਾ ਅੰਦਰ ਹੋਣੀ, ਸਫਾਈਆਂ ਕਰਦੀ ਹੋਣੀ ਆ।
ਅੱਛਾ।
ਤੂੰ ਤੇ ਸੇ ਲੱਗਦਾ ਵਰਤ ਦੀ ਸ਼ਾਪਿੰਗ ਕਰਕੇ ਆਈ ਆ।
ਤੇ ਹੋਰ ਦਿਨ ਕਿਹੜੇ ਰਹਿ ਗਏ? ਮੈਂ ਹੁਣ ਤਿਆਰੀ ਕਰੀਏ ਸੂਟਾਂ ਦੀ ਕੇ ਥੋੜਾ ਕੰਮ ਹੁੰਦਾ, ਸੂਟ ਸਵਾ ਲਾ, ਮੇਕਅਪ, ਬਿਊਟੀ ਪਾਰਲਰ ਚੱਲ ਜਾ, ਮਹਿੰਦੀ ਲਵਾ ਲਾ, 100 ਕੰਮ ਨਿਕਲ ਆਉਂਦੇ।
ਆਹੋ ਇਹ ਤੇ ਗੱਲ ਹੈਗੀ ਆ।
ਮੈਂ ਚੱਲ ਟਾਈਮ ਨਾਲ, ਨਾਲੇ ਦਿਨ ਕਿਹੜੇ ਰਹਿ ਗਏ ਆ, ਛੇਤੀ ਛੇਤੀ ਕਰਕੇ ਫ੍ਰੀ ਹੋਈਏ।
ਹਾਂ ਹਾਂ, ਇਹ ਤੇ ਗੱਲ ਸਹੀ ਆ।
ਸੀਮਾ ਨੇ ਲੈ ਆਂਦੇ?
ਨਹੀਂ, ਸੀਮਾ ਨੇ ਨਹੀਂ ਅਜੇ ਲਿਆਂਦੇ, ਉਹ ਵੀ ਕਹਿਣ ਡਈ ਆ।
ਅੱਛਾ।
ਹਾਂ, ਕੋਈ ਨਹੀਂ, ਲਿਆ ਦਿੰਨੇ ਉਹਨੂੰ ਵੀ।
ਠੀਕ ਆ, ਕਿੱਥੇ ਸੀਮਾ?
ਹਾਂ, ਸੀਮਾ ਅੰਦਰ ਹੀ ਕੰਮ ਕਰਦੀ ਹੋਣੀ ਆ।
ਠੀਕ, ਮੈਂ ਵੇਖ ਆਵਾਂ। ਠੀਕ।
ਹਾਂ, ਕੋਈ ਨਹੀਂ, ਜਾ ਵੇਖ।
ਆ ਗਈ ਹੈ ਸਵੇਰੇ ਸਵੇਰੇ ਹੁਣ ਸਾਡੇ ਘਰ ਕਲੇਸ਼ ਪਾਉਣ ਵਾਸਤੇ। ਉਹ ਤੇ ਅੱਗੇ ਅੰਦਰ ਮੱਚੀ ਪਈ ਆ, ਹੋਰ ਇਹਨੇ ਅੱਗ ਲਾ ਕੇ ਮਚਾਉਣਾ ਉਹਨੂੰ ਵੀ ਮੈਨੂੰ ਸੂਟ ਚਾਹੀਦਾ, ਮੈਂ ਸੂਟ ਲੈ ਕੇ ਆਈ ਆ, ਸੂਟ ਵੇਖ। ਸਾਡੇ ਘਰ ਤੇ ਹੋਰ ਕਲੇਸ਼ ਪਾ ਦੇਗੀ। ਸੂਟਾਂ ਦੀ ਕਿਹੜੀ ਗੱਲ ਆ, ਆ ਗਈ ਆ ਤੇ ਅਸੀਂ ਵੀ ਲੈ ਹੀ ਦਵਾਂਗੇ ਉਹਨੂੰ ਸੂਟ। ਆਏਗਾ ਲੱਕੀ ਤੇ ਗੱਲ ਕਰਾਂਗੇ। ਨਹੀਂ ਵੀ ਦੱਸ, ਜੇ ਤੂੰ ਸੂਟ ਲੈ ਹੀ ਲਿਆ ਵਾ ਤੇ ਤੂੰ ਘਰ ਬਹਿ ਆਰਾਮ ਦੇ ਨਾਲ। ਆ ਗਈ ਇਹਨੂੰ ਸੂਟ ਵਿਖਾਣ ਸਵੇਰੇ ਸਵੇਰੇ। ਕੋਈ ਨਿੱਕੀ ਨਿੱਕੀ ਚੀਜ਼ ਲੈਂਦੀ ਆ ਜਾਂਦੀ ਇਹਨੂੰ ਵਿਖਾਣ ਵਾਸਤੇ, ਸਾਡੇ ਘਰ ਕਲੇਸ਼ ਪਾਉਣ ਵਾਸਤੇ ਆ ਜਾਂਦੀ ਹੈਗੀ ਆ, ਵੀ ਜਿੱਦਾਂ ਅਸੀਂ ਇਹਨੂੰ ਕਦੀ ਕੋਈ ਚੀਜ਼ ਲੈ ਕੇ ਹੀ ਨਹੀਂ ਦਿੱਤੀ। ਆਏਗਾ ਲੱਕੀ ਤੇ ਮੈਂ ਵੀ ਪੈਸੇ ਲੈ ਕੇ ਤੈਨੂੰ ਚੀਜ਼ ਲਿਆ ਕੇ ਦਵਾਂਗੀ ਨਾ। ਸਾਨੂੰ ਵੀ ਨਹੀਂ ਹੈਗਾ ਵੀ ਸਾਡੀ ਵੀ ਨੂੰਹ ਧੀ ਲਾਵੇ ਪਾਵੇ। ਇਹ ਜ਼ਿਆਦਾ ਆ ਜਾਂਦੀ, ਇਹਦੀ ਜ਼ਿਆਦਾ ਸੱਸ ਲੈ ਕੇ ਦਿੰਦੀ, ਵਿਹਲੀ ਇਹ ਤੇ ਉਹੋ ਜਿਹੀ ਇਹਦੀ ਸੱਸ ਜਿਹੜੀ ਇਹਨੂੰ ਭੇਜ ਦਿੰਦੀ ਸਵੇਰੇ ਸਵੇਰੇ। ਸੱਸ ਸਾਰਾ ਕੰਮ ਕਰਦੀ ਏ, ਵਿਹਲੀ ਆ ਜਾਂਦੀ ਇੱਧਰ ਕਲੇਸ਼ ਪਾਉਣ ਵਾਸਤੇ। ਕੋਈ ਨਹੀਂ, ਵੇਖਦੇ ਆ।
ਸੀਮਾ,
ਆ ਜਾ ਮਨਮੀਤ, ਆ ਜਾ।
ਸੀਮਾ, ਲੈ ਤੈਨੂੰ ਜਦੋਂ ਵੇਖੋ ਸਫਾਈਆਂ ਹੀ ਕਰਦੀ ਰਿਹਾ ਕਰ।
ਹਾਏ ਹਾਏ, ਤੇ ਸਵੇਰੇ ਸਵੇਰੇ ਕਿਹੜਾ ਕੰਮ ਆ?
ਲੈ।
ਇਹੋ ਹੀ ਤੇ ਕੰਮ ਆ।
ਤੇ ਤੈਨੂੰ ਪਤਾ ਨਹੀਂ ਦਿਨ ਤਿਉਹਾਰ ਆਉਂਦੇ ਆ ਵਾ, ਕੋਈ ਸੂਟ ਸਾਟ ਲਿਆਉਣੇ ਆ। ਮੈਂ ਤਾਂ ਸੂਟ ਲੈ ਵੀ ਆਈ, ਮੈਂ ਸੀਮਾ ਨੂੰ ਵਿਖਾ ਕੇ ਆਵਾਂ।
ਮੈਨੂੰ ਪਹਿਲਾਂ ਹੀ ਪਤਾ ਸੀ।
ਹਾਂ।
ਮੈਂ ਮੰਮੀ ਨੂੰ ਕਹਿਣ ਆ, ਮੈਂ ਕਿਹਾ ਤੁਸੀਂ ਵੇਲੋ ਨਾ, ਮੈਨੂੰ ਅਜੇ ਤੱਕ ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ।
ਹੂੰ।
ਤੇ ਮੈਂ ਕਿਹਾ ਉਹਨਾਂ ਨੇ ਲੈ ਵੀ ਆਏ ਹੋਣੇ।
ਚਲੋ। ਵੈਸੇ ਨਾ ਮੈਂ ਤੇਰੀ ਇੱਕ ਗੱਲ ਵੇਖਾਂ, ਤੈਨੂੰ ਜਦੋਂ ਕੋਈ ਚੀਜ਼ ਵੱਲੋਂ ਕਹਾਂ ਨਾ, ਤੂੰ ਇਹੋ ਹੀ ਕਹਿੰਦੀ ਰਿਹਾ ਕਰ, ਪੈਸੇ ਪੈਸੇ ਪੈਸੇ।
ਮਨਮੀਤ, ਮੇਰੀ ਸੁਣ ਗੱਲ, ਤੇਰਾ ਘਰ ਵਾਲਾ ਤੇ ਸਰਕਾਰੀ ਨੌਕਰੀ ਕਰਦਾ ਵਾ ਤੇ ਮਿੰਟਾਂ 'ਚ ਤੈਨੂੰ ਨੋਟ ਦੇ ਦਿੰਦਾ ਵਾ, ਤੇ ਮੇਰੇ ਦੀ ਤਾਂ ਅਜੇ ਪ੍ਰਾਈਵੇਟ ਲੱਗੀ ਆ। ਜਦੋਂ ਸਰਕਾਰੀ ਲੱਗੀ ਹੋਏਗੀ ਨਾ, ਸ਼ਾਇਦ ਮੈਨੂੰ ਵੀ ਦੇ ਦੇ।
ਲੈ ਇਹ ਥੋੜੀ ਗੱਲ ਆ, ਮੇਰੇ ਦੀ ਸਰਕਾਰੀ ਆ ਤੇ ਆਹ ਗੱਲ ਆ, ਪ੍ਰਾਈਵੇਟ ਵਾਲਿਆਂ ਨੂੰ ਵੀ ਤੇ ਉਸੇ ਟਾਈਮ ਨਾਲ ਸੈਲਰੀ ਮਿਲਦੀ ਆ।
ਮਿਲਦੀ ਤੇ ਹੈ ਵਾ, ਹੁਣ ਤੁਹਾਨੂੰ ਏਡੀ ਥਈ ਮਿਲਣੀ, ਸਾਨੂੰ ਇੰਨੇ ਕੁ ਮਿਲਨੇ। ਇਹਨਾਂ ਦੇ ਵਰਕਾ ਹੈਗਾ ਨਾ।
ਚੱਲ ਭੈਣਾ ਛੱਡ, ਮੇਰਾ ਸੂਟ ਤੇ ਵੇਖ, ਸੂਟ ਸੋਹਣੇ ਆ ਵੇਖ।
ਮੈਂ ਅਜੇ ਲਿਆਂਦੇ ਨਹੀਂ ਤੇ ਪਹਿਲੋਂ ਲਿਆ ਕੇ ਮੈਨੂੰ, ਹਾਏ ਕਿੰਨਾ ਸੋਹਣਾ।
ਤੇ ਜਦੋਂ ਤੈਨੂੰ ਮੈਂ ਆਖਾਂ ਵੀ 8-10 ਦਿਨ ਪਹਿਲਾਂ ਆਨੀ ਆ ਵੀ ਚੱਲਿਆ ਕਰ ਮੇਰੇ ਨਾਲ, ਉਦੋਂ ਤੈਨੂੰ ਸਫਾਈਆਂ ਦੀ ਤੇ ਪੈਸੇ ਪੈਸੇ।
ਦੋ ਲੈਂਦੇ ਆ?
ਦੋ ਲੈ ਆਂਦੇ ਮੈਂ ਤਾਂ।
ਹਾਏ, ਇੱਕ ਸਵੇਰੇ ਪਾਉਣਾ ਹੋਣਾ ਵਾ, ਕਿਹੜਾ ਪਾਉਣਾ ਈ?
ਇੱਕ ਸ਼ਾਮ ਨੂੰ ਪਾਵਾਂਗੀ। ਆਹ ਸ਼ਾਮ ਨੂੰ ਪਾਵਾਂਗੀ, ਆ ਸਵੇਰੇ ਪਾਵਾਂਗੀ।
ਆਹ, ਮੈਨੂੰ ਪਹਿਲਾਂ ਹੀ ਲੱਗਣ ਦਿਆ। ਉਹ ਵੀ ਬੜੀ ਪਿਆਰੀ ਸ਼ਰਟ ਹੈ ਨਾ।
ਹਾਂ, ਨਵਾਂ ਹੀ ਡਿਜ਼ਾਈਨ ਆਇਆ ਸੀ ਉਹਦੇ ਕੋਲ।
ਸੂਟ ਤੇ ਸੋਹਣੇ ਆ।
ਹਾਂ।
ਮੈਂ ਵੇਖ ਅੱਗੇ ਖਪਾਨੀ ਆ। ਸਵੇਰੇ ਚੱਲੇ ਸੀ ਨਾ ਜਦੋਂ ਇਹ ਡਿਊਟੀ ਤੇ, ਤੇ ਇਹਨਾਂ ਨੂੰ ਮੈਂ ਕਹਿਣ ਆ, ਮੈਂ ਕਿਹਾ ਹਫਤਾ ਮੈਂ ਪਹਿਲੋਂ ਹੀ ਰੋਲਾ ਪਾਉਣ ਲੱਗ ਪਈ, ਮੈਨੂੰ ਪੈਸੇ ਦੇ ਦਿਓ, ਪੈਸੇ ਦੇ ਦਿਓ, ਸੂਟ ਲਿਆਉਣਾ, ਦਿਨ ਤਿਉਹਾਰ ਆਇਆ।
ਹੂੰ।
ਪਰ ਕਿੱਥੇ, ਇਹ ਤੇ ਨਾਂ ਹੀ ਨਹੀਂ ਲੈਂਦੇ ਹੈਗੇ। ਇਹ ਉਹੀ ਕਹਿੰਦੇ ਆ, ਤੂੰ ਵਰਤ ਹੀ ਨਾ ਰੱਖ, ਤੂੰ ਵਰਤ ਹੀ ਨਾ ਰੱਖ।
ਲੈ। ਲੈ।
ਜੇ ਮੈਂ ਚਾਅ ਨਾਲ ਵਰਤ ਰੱਖਦੀ ਆ ਤੇ ਤੁਸੀਂ ਮੇਰੇ ਚਾਅ ਵੀ ਪੂਰੇ ਕਰੋ ਨਾ। ਪਰ ਕਿੱਥੇ,
ਤੇ ਬੰਦਿਆਂ ਲਈ ਵਰਤ ਰੱਖੀਦੇ ਆ, ਇਹੋ ਤੇ ਮੌਕਾ ਹੁੰਦਾ ਵੰਨ ਸਵੰਨੀਆਂ ਫੇਰ ਦੋਹਰੇ ਚੀਜ਼ਾਂ ਲੈਣ ਨੂੰ, ਕਦੀ ਮੇਕਅਪ ਦਾ ਲੱਲਾ, ਕਦੀ ਚੂੜੀਆਂ ਲੱਲਾ, ਕਦੀ ਏਅਰਿੰਗ, ਕਦੀ ਕੁਛ, ਕਦੀ ਮਹਿੰਦੀ ਲਵਾਉਣ। ਫੇਰ ਤੇ ਭਾਜੀ ਆਖਣਗੇ ਲੈ ਮਹਿੰਦੀ ਦੇ ਪੈਸੇ ਵੀ ਖਰਚਾਉਣੇ ਬਾਹਰੋਂ ਇਹਨੇ।
ਐਰਕੀ ਮੈਂ ਪੂਰਾ ਖਰਚ ਕਰਾਉਣਾ। ਦੋ ਦੋ ਤਿੰਨ ਵਰਤਾਂ 'ਚ ਤੇ ਮੈਂ ਕੰਜੂਸੀ ਪੂਰੀ ਕੀਤੀ ਆ, ਪਰ ਐਰਕੀ ਨਹੀਂ ਮੈਂ ਕਰਨੀ ਹੈਗੀ।
ਆਹੋ।
ਮੈਂ ਮਹਿੰਦੀ ਵੀ ਵਧੀਆ ਲਵਾਉਣੀ ਆ, ਚੂੜੀਆਂ ਦਾ ਵੀ ਵਧੀਆ ਸੈੱਟ ਲੈਣਾ ਵਾ।
ਹੂੰ। ਆਵੇ ਥੋੜੇ ਦਿਨ ਤੁਹਾਡੇ ਭਾਜੀ ਨੇ ਮੈਨੂੰ ਚੂੜੀਆਂ ਲਿਆ ਕੇ ਦਿੱਤੀਆਂ, ਸੋਹਣੀਆਂ।
ਪਹਿਲਾਂ ਗਿਫਟ ਮਿਲ ਗਿਆ ਤੈਨੂੰ ਤੇ।
ਪਹਿਲਾਂ ਹੀ ਗਿਫਟ ਮਿਲ ਗਿਆ। ਸੋਹਣੀ ਆ ਨਾ?
ਕਿੰਨਾ ਸੋਹਣਾ ਡਿਜ਼ਾਈਨ ਆ।
ਆਹੋ, ਤੂੰ ਵੀ ਸਿਰ ਖਾਇਆ ਕਰ ਭਾਜੀ ਦੇ।
ਬਾਬਾ ਤੇਰੇ ਤੇ ਸਾਰੇ ਚਾਅ ਪੂਰੇ ਕਰਦੇ ਆ।
ਹਾਂ, ਤੂੰ ਭੋਲੇਪਨ ਚ ਰਹਿ ਜਾਨੀ ਆ।
ਮੇਰੀ ਗੱਲ ਸੁਣ, ਇਕੱਠੀਆਂ ਜਾਵਾਂਗੇ ਸੀਨੇ ਦੇਣ। ਮੈਂ ਕੀ ਕਹਿਣੀ ਆ, ਸੀਨੇ ਇਕੱਠੇ ਦੇਣ ਜਾਵਾਂਗੇ, ਮੈਂ ਲੈ ਆਵਾਂਗੀ ਅੱਜ ਸੂਟ।
ਆਹੋ, ਇਹਦੇ ਨਾਲ ਮੈਂ ਲੈਸ ਲੈ ਕੇ ਆਣੀ ਆ।
ਆਹੋ, ਲੈਸ ਤੇ ਲਿਆਉਣੀ ਆ। ਮੈਂ ਕਿਹਾ ਇਕੱਠੀਆਂ ਜਾਵਾਂਗੇ ਸੀਨੇ ਦੇਣ, ਫਿਰ ਇੱਕੋ ਦਿਨ ਮਿਲ ਜੇਗਾ ਨਾ।
ਹੂੰ। ਭੈਣਾ, ਇਕੱਠੀਆਂ ਤਾਂ ਜਾਵਾਂਗੀ ਜੇ ਤੂੰ ਵੀ ਲੈ ਕੇ ਆਏਂਗੀ। ਤੂੰ ਤੇ ਆਪਣੀਆਂ ਸਫਾਈਆਂ ਸਫੂਈਆਂ ਨੂੰ ਲੱਗੀ, ਤੂੰ ਪਤਾ ਨਹੀਂ ਕਦੋਂ ਸੂਟ ਲੈ ਕੇ ਆਉਣਾ।
ਤੇਰੀ ਸੱਸ ਵੀ ਚੰਗੀ ਓ ਤੇ ਤੇਰਾ ਘਰ ਵਾਲਾ ਵੀ ਚੰਗਾ ਈ, ਜਿਹੜਾ ਕਹਿੰਦਾ ਵਾ ਵੀ ਦਿਨ ਤਿਉਹਾਰ ਆਇਆ ਤੇ ਫੜ ਮਨਮੀਤ ਤੇ ਜਾ ਲੈ ਕੇ ਆ।
ਤੇ ਹੋਰ,
ਤੇ ਤੇਰੀ ਸੱਸ ਤੇ ਵੇਲਾ ਘਰ ਵੀ ਕੰਮ ਕਾਰ ਸਾਰਾ ਕਰਦੀ ਆ।
ਮੈਂ ਤੇ ਲੈ ਆਈ। ਸੱਸ ਮੇਰੀ ਨੇ ਤੇ ਕਿੰਨੇ ਦਿਨਾਂ ਦਾ ਕਿਹਾ ਵੀ ਜਾ ਤੂੰ ਸੂਟ ਲੈ ਕੇ ਆ, ਫੇਰ ਹੀ ਸਿਪਣੇ ਆ। ਸੀਨ ਵਾਲੀਆਂ ਵੀ ਤੁਹਾਨੂੰ ਪਤਾ ਟਾਈਮ ਲਾ ਦਿੰਦੀਆਂ ਨੇ।
ਸੂਟ ਤਾਂ ਸੋਹਣੇ ਆ ਤੇਰੇ।
ਹੂੰ।
ਤੇ ਹੁਣ ਚੱਲ ਕੋਈ ਨੀ, ਆਉਂਦੇ ਆ ਤੇ ਮੈਂ ਕਹਿੰਨੀ ਆ ਵੀ ਮੈਨੂੰ ਵੀ ਪੈਸੇ ਦਿਓ ਤੇ ਮੈਂ ਵੀ ਲਿਆਉਣੇ ਆ।
ਚੱਲ ਕੋਈ ਨਾ, ਮੈਂ ਤੇ ਸੋਚਿਆ ਸੀ ਚੱਲ ਪਹਿਲਾਂ ਸੀਮਾ ਨੂੰ ਵਿਖਾ ਕੇ ਆਵਾਂ। ਚੱਲ।
ਆਹੋ, ਮੈਨੂੰ ਪਤਾ ਵਾ, ਨਹਾ ਧੋ ਕੇ ਆ ਗਈ ਆ ਵੀ ਦਵਾ ਦਵ ਵਿਖਾ ਕੇ ਆਵਾਂ, ਦੁਪੱਟਾ ਕਿੰਨਾ ਸੋਹਣਾ ਸੀ ਇਹਦਾ।
ਮੈਂ ਤੇ ਕੰਮ ਕੁਮ ਕਰਕੇ ਫ੍ਰੀ ਫਰਾ ਕੇ। ਆਹੋ।
ਉਹੀ ਨਾ। ਚੱਲ
ਨਹੀਂ ਆਉਂਦੇ ਭਾਜੀ, ਤੁਸੀਂ ਫੇਰ ਖਾਓ। ਕਹਿ ਮੈਨੂੰ ਨੀ ਪਤਾ, ਜਿੱਦਾਂ ਮਰਜ਼ੀ ਸੂਟ ਲਿਆ ਕੇ ਦੋ ਸ਼ਾਮਾਂ ਨੂੰ।
ਸ਼ਾਮਾਂ ਨੂੰ ਕੀ, ਮੈਂ ਤਾਂ ਮੰਮੀ ਨੂੰ ਕਹਿਣ ਆ ਵੀ ਮੇਰੇ ਕੋਲ ਤੇ ਤੁਹਾਡੇ ਕੋਲ ਥੋੜੇ ਬਹੁਤੇ ਹੈਗੇ, ਮੈਨੂੰ ਦੋ ਪੈਸੇ ਤੇ ਚਲੋ ਆਓ ਜਾ ਕੇ ਲੈ ਆਉਂਦੇ ਆ ਸੂਟ।
ਤੇ ਹੋਰ। ਹੂੰ। ਆਹੋ।
ਮੈਂ ਤੇ ਇਹੋ ਹੀ ਸੋਚਿਆ ਸੀ, ਮੈਂ ਕਿਹਾ ਨਹੀਂ ਗਈ ਹੋਣੀ ਤੇ ਚੱਲ ਪੈਸੇ ਲੈ ਕੇ ਮੈਂ ਕਹਿੰਨੀ ਵੀ ਇਕੱਠੀਆਂ ਲੈ ਆਉਂਦੇ ਆ, ਇੱਕੋ ਜਿਹੇ ਸੂਟ ਲਿਆਉਂਦੇ ਆ। ਤੁਸੀਂ ਪਹਿਲਾਂ ਹੀ ਖਰੀਦ ਲਿਆਂਦੇ ਆ।
ਲੈ ਮੈਨੂੰ ਕੀ ਪਤਾ, ਮੈਂ ਪਹਿਲਾਂ ਚਲ ਗਈ, ਮੈਂ ਕੱਲ ਗਈ ਸੀ, ਮੈਂ ਲੈ ਆਈ ਸੂਟ।
ਚਲੋ ਵਧੀਆ ਕੀਤਾ।
ਸੋਹਣੇ ਆ ਸੂਟ?
ਸੂਟ ਸੋਹਣੇ ਬਸ।
ਤੂੰ ਦੱਸ ਕਿੱਦਣ ਲਿਆਉਣੇ ਈ? ਫੇਰ ਹੀ ਸਵਾਣ ਜਾਵਾਂਗੇ ਇਕੱਠੇ।
ਮੈਂ ਕਹਿਣ ਤੇ ਦਈ ਆ, ਅੱਜ ਆਉਣਗੇ ਸ਼ਾਮ ਨੂੰ ਤੇ ਫਿਰ ਲੈ ਆਉਣੀ ਆ ਤੇ ਫਿਰ ਕੱਲ ਦੇਵਾਂਗੇ ਸੀਨੇ।
ਹੂੰ। ਸਵੇਰੇ ਪਹਿਲਾਂ ਕਹਿਣਾ ਕਿ ਪੈਸੇ ਧਰ ਹੱਥ ਤੇ ਤੇ ਫੇਰ ਕੰਮ ਤੇ ਜਾਵੀਂ।
ਹੈ ਨੀ ਮੰਨਦਾ ਮੇਰਾ ਬੰਦਾ। ਮੈਂ
ਨਹੀਂ, ਨਾਲੇ ਮੈਨੂੰ ਦੱਸ ਕਿੰਨੇ ਕ ਪੈਸੇ ਮੰਗੇ ਈ?
ਸੂਟ ਵਾਸਤੇ 3000 ਦਾ ਲਿਆਉਣਾ ਐਰਕੀ ਮੈਂ।
ਹੂੰ। ਉਹ ਜਾਗਾ, ਤੂੰ ਵੀ ਥਾਂ ਹੀ ਡਿੱਗਿਆ ਕਰ। ਤੂੰ ਉੱਥੇ ਭਾਈ ਨੂੰ ਪਤਾ ਕੀ ਕਹਿਣਾ, 500 ਵਾਲੇ ਤਾਂ ਹੌਲੀ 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 ਵਧਾਉਣੀ ਆ। ਆ 9000 ਦੇ ਦੋ ਸੂਟ ਲੈ ਕੇ ਆਈ ਆ।
ਆ 9000 ਦੇ ਦੋ ਸੂਟ ਆ?
ਹਾਂ, ਪਿਓਰ ਦੇ ਆ ਸੂਟ।
ਪਿਓਰ ਦਾ ਹੈ ਨਾ ਆਹ ਵਾਲਾ?
ਤੇ ਤੂੰ ਕੀ 500-600 ਤੋਂ ਸਟਾਰਟਿੰਗ ਕਰਦੀ ਕਰਦੀ ਤੇ 1000 1500 ਤੇ ਜਾ ਪੈਣੀ।
ਮੈਂ ਕਹਿੰਨੀ ਆ,
ਕਮ ਸੇ ਕਮ ਕੋਈ 3000 3500 ਤੱਕ ਤੇ ਸੂਟ ਲਿਆ।
ਮੈਂ ਕਹਿਣ ਤੇ ਨਹੀਂ 3000 ਰੁਪਇਆ ਮੰਗਿਆ ਵਾ, 3000 ਦਾ ਲਿਆਉਂਗੀ ਐਰਕੀ ਸੂਟ। ਮੈਂ 3000 ਵਾਲਾ ਹੀ ਲੈਣਾ ਵਾ ਜਾਂ 3500 ਵਾਲਾ।
ਤੇ ਦੋ ਨਹੀਂ ਸਵਾਣੇ?
ਇੱਕ ਮਿਲ ਜੇ ਇੰਨਾ ਹੀ ਬੜਾ, ਇੱਕ ਘਰੋਂ ਹੀ ਪਾ ਲਾਂਗੀ।
ਉਹ ਜਾਗਾ, ਨਵੇਂ ਸਵਾ ਦੋਵੇਂ ਸੋਹਣੇ। ਤੈਨੂੰ ਪਤਾ ਅਸੀਂ ਦੋਵੇਂ ਜਾਣੀਆਂ ਤੇ ਗਲੀ 'ਚ ਨੋਹਾਂ ਸੋਹਣੀਆਂ ਲੱਗਦੀਆਂ। ਉਦੋਂ ਸਾਡੀ ਟੋਰ ਹੋਣੀ ਚਾਹੀਦੀ ਆ ਦੋਵਾਂ ਜਾਣੀਆਂ ਦੀ।
ਆਹੋ, ਅੱਗੇ ਸਾਰੇ ਕਹਿੰਦੀਆਂ ਇਹਨਾਂ ਦੀ ਦੋਨਾਂ ਦੀ ਬੜੀ ਜੋਟੀ, ਉਹ ਇਕੱਠੀਆਂ ਰਹਿੰਦੀਆਂ।
ਆਹੋ, ਹਲਕਾ ਜਿਹਾ ਨਾ ਸੂਟ ਸਵਾ ਲਈ ਸੋਹਣਾ, ਪਾਰਟੀ ਵੇਅਰ ਵਿੱਚ ਵਧੀਆ ਭਾਰਾ ਲੈ ਕੇ ਆਵੀਂ।
ਕੋਈ ਨੀ, ਵਧੀਆ ਹੀ ਲਵਾਂਗੀ ਤੇ ਲੈਣੇ ਵੀ ਹੁਣ ਮੈਂ ਦੋ ਹੀ ਓ।
ਆਹੋ,
ਜੇ ਤੂੰ ਦੋ ਲਏ ਆ ਨਾ ਤੇ ਮੈਂ ਵੀ ਦੋ ਹੀ ਸੂਟ ਲੈਣੇ ਆ, ਜੋ ਮਰਜ਼ੀ ਹੋ ਜੇ।
ਦੋ ਹੀ ਲੈ ਕੇ। ਆਹੋ, ਦੋ ਸੂਟ ਵਧੀਆ ਲੈ ਕੇ ਆਵੀਂ।
ਕੋਈ ਨੀ, ਆ ਲੈਂਦੇ ਇਹਨਾਂ ਨੂੰ, ਮੈਂ ਤੇ ਆਂਦੇ ਪਹਿਲਾਂ ਕੰਨ ਖਾਊਂਗੀ ਇਹਨਾਂ ਨੂੰ।
ਨਾਲੇ ਇਹ ਨਾ ਹੋਵੇ, ਇਹ ਨਾ ਹੋਵੇ ਭਾਜੀ ਆਖੇ 5000 ਫੜ ਲੈ ਤੇ 5000 ਚ ਹੀ ਮੰਨ ਜਾਵੀਂ। ਹੁਣ ਮੈਂ ਵੀ 9000 ਤੱਕ ਲਿਆਈ, ਤੂੰ ਸਗੋਂ 10,000 ਤੱਕ ਸੂਟ ਲੈ ਕੇ ਆ ਮੇਰੇ ਤੋਂ ਵੀ ਵਧੀਆ।
ਮੈਨੂੰ 8000 ਮਿਲ ਜੇ ਇੰਨੇ ਬੜੀ ਆ। ਉਹਨਾਂ ਨੇ ਮੈਨੂੰ ਕਹਿਣਾ ਵਾ ਉਹਦੀ ਸਰਕਾਰੀ ਨੌਕਰੀ, ਮੇਰੀ ਸਰਕਾਰੀ ਨੌਕਰੀ ਨਹੀਂ ਆ।
ਚੰਗਾ ਭੈਣਾ, ਮੇਰੇ ਘਰ ਵਾਲੇ ਨੂੰ ਤੁਸੀਂ ਮੂੰਹ ਚ ਲਿਆ ਸਰਕਾਰੀ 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 ਕਹਿ ਕੇ।
ਹਾਏ ਹਾਏ, ਤੇ ਸਰਕਾਰੀ ਹੈਗੀ ਤੇ ਤਾਂ ਬਹਿ ਜਾ, ਚਾਹ ਨੀ ਪੀਣੀ?
ਆਹ ਕੋਈ ਨੀ। ਨਹੀਂ, ਮੈਂ ਜਾਵਾਂ ਹੁਣ ਫਿਰ, ਲਾਈਨਿੰਗਾਂ ਲੈਣ ਜਾਣੀ ਆ, ਫਿਰ ਚੱਲੇਂਗੀ ਮੇਰੇ ਨਾਲ?
ਚੱਲ ਚੱਲ ਜਾਂਗੀ, ਨਾਲ ਮੈਂ ਜੇ ਆ ਜਾਣਗੇ ਨਾ ਤੇ ਪੈਸੇ ਦੇ ਦੇਣਗੇ, ਫਿਰ ਸੂਟ ਵੀ ਫੜ ਲਿਆਵਾਂਗੀ।
ਹਾਂ।
ਮੈਂ ਕੰਮ ਕਰ ਲਾਂ।
ਚੱਲ ਠੀਕ ਆ, ਫਿਰ ਇਕੱਠੀਆਂ ਸੀਨੀਆਂ ਦੇ ਆਵਾਂਗੀਆਂ।
ਆਹੋ, ਇਕੱਠੇ ਜਾਵਾਂਗੇ, ਇਹ ਨਾ ਹੋਏ ਉਹਨੇ ਪਹਿਲਾਂ ਤੈਨੂੰ ਦੇ ਦੇਣਾ, ਬਾਅਦ ਚ ਮੈਨੂੰ ਦੇਣਾ ਵਾ, ਤੇ ਇਕੱਠੀਆਂ ਜਾਵਾਂਗੇ।
ਆ ਨਾਲੇ ਦਿਨ ਕਿਹੜੇ ਰਹਿ ਗਏ ਆ? ਆਹੋ, ਜੇ ਮੈਂ ਪਹਿਲਾਂ ਦੇ ਆਈ ਤੇ ਉਹਨੇ ਮੈਨੂੰ ਪਹਿਲਾਂ ਹੀ ਦੇਣਾ ਵਾ।
ਮੈਂ ਬਸ ਤੇ ਤੂੰ ਨਾ ਜਾਈ ਨਾ, ਮੈਨੂੰ ਉਡੀਕ ਲਾ।
ਮੈਂ ਸ਼ਾਮਾਂ ਤੱਕ ਡਿੱਕਣਾ, ਨਹੀਂ ਤੇ ਕੱਲ ਦੇ ਆਣੇ ਮੈਂ ਸਵੇਰੇ।
ਚੰਗਾ।
ਆਹੋ, ਚੰਗਾ ਫਿਰ।
ਕਿੱਡੀ ਕਾਹਲੀ ਪਈ ਆ ਸੂਟ ਕੀ ਲੈਣ ਦਾ, ਹੁਣ ਅੱਜ ਦੇ ਵੀ ਆਉਣਾ ਵਾ। ਇਹਨਾਂ ਨੂੰ ਵੀ ਨਹੀਂ ਸਮਝ ਆਉਂਦੀ, ਅਗਲੇ ਦੇ ਘਰ ਵਾਲੇ ਨੇ ਵੀ ਤੇ ਦਿੱਤੇ ਆ ਨਾ ਪੈਸੇ ਦਿਨ ਤਿਉਹਾਰ। ਹਾਏ ਦੱਸੀ, ਇਹ 'ਚ ਵੀ ਕਿੰਨੇ ਸੋਹਣੇ ਸੂਟ ਆਏ ਆ।
ਉਹ ਸਾਰਾ ਦਿਨ ਸੂਟ ਹੀ ਵੇਹਨੀ ਰਹਿੰਦੀ ਆ, ਤੈਨੂੰ ਹੋਰ ਕੋਈ ਕੰਮ ਨਹੀਂ ਆ?
ਆਹ ਵੇਖੋ, ਗੋਰੀ ਦੀ ਹੱਟੀ ਵਾਲੇ ਨੇ ਕਿੰਨੇ ਸੋਹਣੇ ਪਾਏ ਜੀ। ਮੈਂ ਕਹਿੰਨੀ ਇਹਦੇ ਕੋਲ ਨਾ ਲੈ ਆਵਾਂ।
ਉਹ ਛੱਡ ਗੋਲੀ ਦੀ ਹੱਟੀ ਨੂੰ, ਆਪਾਂ ਉਹਦੇ ਕੋਲ ਕੀ ਲੈਣਾ ਦੇਣਾ ਐਵੇਂ ਹੀ। ਇੰਨੇ ਤੇਰੇ ਕੋਲ ਸੂਟ ਟੰਗੇ ਪਏ ਆ, ਉਹ ਕਦੋਂ ਕੰਮ ਆਉਣੇ ਆ?
ਕਿਹੜੇ ਸੂਟ ਟੰਗੇ ਪਏ ਆ? ਕਿਹੜੇ ਸੂਟ ਟੰਗੇ ਪਏ ਆ?
ਤੇ ਉਹ ਅਲਮਾਰੀ 'ਚ ਗੱਲ ਕਰਨ ਡਿਆ, ਉਹ ਤੇਰੇ ਨਹੀਂ ਆ?
ਉਹ ਮੇਰੇ ਹੀ ਸੂਟ ਆ।
ਮੈਂ ਕਿਹਾ ਸ਼ਾਇਦ ਤੇਰੀ ਯਾਦਦਾਸ਼ਤ ਚਲ ਗਈ ਆ।
ਮੇਰੀ ਗੱਲ ਸੁਣੋ, ਚੁੱਪ ਕਰਕੇ ਨਾ ਤੇ ਰੋਟੀ ਖਾਓ ਤੇ ਮੈਨੂੰ ਪੈਸੇ ਦਿਓ, ਮੈਂ ਜਾਵਾਂ ਸੂਟ ਲੈ ਕੇ ਆਵਾਂ। ਮਨਮੀਤ ਆਈ ਸੀ, ਉਹ ਲੈ ਵੀ ਆਈ ਜੇ, ਪਿਓਰ ਦੇ ਸੂਟ ਦੋ ਲੈ ਕੇ ਆਈ ਆ। 9000 ਰੁਪਏ ਦਾ ਉਹਦੇ ਸੂਟ ਆਏ ਆ ਤੇ ਤੁਸੀਂ 3000 ਦੇਣ ਲੱਗੇ ਕਹਿੰਦੇ ਜੇ। ਮੈਂ ਕਿ 3000 ਦਾ ਸੂਟ ਲੈਣਾ ਜੇ ਤੇ ਮੈਨੂੰ ਨਾ 3000 ਰੁਪਇਆ ਦੇ ਦਿਓ। ਜੇ ਵਾਧਾ ਘਾਟਾ ਜੇ ਵਧੀਆ ਪਸੰਦ ਆਊਗਾ ਨਾ, ਉਹ ਮੈਂ ਆਪਣੇ ਕੋਲ ਪੈਸੇ ਪਾ ਲਾਂਗੀ। ਹੁਣੇ 500-600 ਰੁਪਇਆ ਮੇਰੇ ਕੋਲ।
ਹੋਰ ਕੁਛ?
ਇੰਨਾ ਤੇ ਦੋ, ਚੂੜੀਆਂ ਚਾੜੀਆਂ ਦੇ ਮੇਕਅਪ ਦਾ ਸਮਾਨ ਮੈਂ ਬਾਅਦ ਚ ਲੈ ਆਵਾਂਗੀ, ਪਹਿਲਾਂ ਸੂਟ ਤੇ ਲਿਆਵਾਂ।
ਅੱਛਾ, ਹੋ ਗਿਆ ਤੇਰਾ ਸਾਰਾ ਹੈਂ?
ਕੀ ਹੋ ਗਿਆ?
ਉਹਦੇ ਮਗਰ ਲੱਗ ਗਈ 9000 ਦੇ ਸੂਟ ਆ ਜਿਹੜੇ ਤੂੰ ਪਿਛਲੀ ਵਾਰ ਵਿਆਹ ਤੇ ਲੈਂਦੀ ਮਾਸੀ ਦੇ ਮੁੰਡੇ ਦੇ, ਉਹਨੂੰ ਵਿਖਾਇਆ ਸੂਟ ਵੀ ਕਿੰਨੇ ਵਾਲਾ ਲਿਆਂਦਾ? ਉਹਨੇ ਤੇ ਤੇਰੇ ਮਗਰ ਲੱਗ ਕੇ ਸੂਟ ਨਹੀਂ ਲਿਆਂਦਾ, ਤੂੰ ਉਹਦੇ ਮਗਰ ਲੱਗ ਕੇ ਤੇ ਤੁਰ ਪਈ ਸੂਟ ਲੈਣ ਵਾਸਤੇ।
ਮੇਰੀ ਗੱਲ ਸੁਣੋ, ਮਾਸੀ ਦੇ ਮੁੰਡੇ ਦਾ ਵਿਆਹ ਸਾਡੇ ਘਰ ਹੀ ਕਿ ਉਹਦੇ ਘਰ ਹੀ ਜਿਹੜਾ ਉਹਨੇ ਮੇਰੇ ਮਗਰ ਲਾ ਕੇ ਸੂਟ ਲਿਆਉਣਾ ਵਾ? ਇਹ ਵੀ ਤੇ ਗੱਲ ਸੋਚੋ ਨਾ, ਸਾਡੇ ਘਰ ਵਿਆਹ ਸੀ ਮਾਸੀ ਦੇ ਮੁੰਡੇ ਦਾ, ਉਹਨਾਂ ਦੇ ਘਰ ਥੋੜੀ ਵਿਆਹ ਸੀ। ਇਹ ਤਾਂ ਹੁਣ ਦਿਨ ਤਿਉਹਾਰ ਆ, ਦਿਨ ਤਿਉਹਾਰ ਤੇ ਸਾਰੀਆਂ ਨਵੀਆਂ ਹੀ ਪਾਉਂਦੇ ਆ ਸੂਟ।
ਮੈਨੂੰ ਲੱਗਦਾ ਤੇਰਾ ਦਿਮਾਗ ਮੋਟਾ ਹੋ ਗਿਆ, ਜਿਹੜੀ ਚੀਜ਼ ਵਿਖਾਉਂਦੀ ਬਸ ਮੈਂ ਉਹੀ ਹੀ ਲੈਣੀ ਆ। ਤੇ ਜੇ ਮੈਂ ਕਿਹਾ ਜਿਹੜਾ ਤੂੰ ਸੂਟ ਲਿਆਂਦਾ ਉਹਨੇ ਲਿਆਂਦਾ, ਉਹ ਤੇ ਗੱਲ ਤੇ ਨਹੀਂ ਆਈ, ਉਹ ਹੋਰ ਹੀ ਮੈਨੂੰ ਕਹਾਣੀਆਂ ਬਣਾ ਬਣਾ ਕੇ ਸੁਣਾਉਂਦੀ ਆ। ਦਿਨ ਤਿਉਹਾਰ ਮੈਂ ਤੈਨੂੰ ਕਹਿੰਦਾ ਵਰਤ ਰੱਖ? ਮੈਂ ਤੇ ਤੈਨੂੰ ਕਹਿੰਦਾ ਹੀ ਨਹੀਂ ਵਰਤ ਰੱਖ। ਐਵੇਂ ਵਰਤ ਤੂੰ ਰੱਖਿਆ ਦਾ ਖਰਚਾ ਸਾਰਾ ਕੁੰਡਾ ਮੇਰਾ ਕਰਵਾ ਦਿੰਨੀ ਆ। ਤੈਨੂੰ ਪਤਾ ਨਾ ਮੇਰੀ ਸੈਲਰੀ ਕਿੰਨੀ ਆ? ਅੱਗੇ ਮਸਾਂ ਦੁੱਧ ਦੇ ਪੈਸੇ ਮੈਂ ਕੱਢੇ ਆ।
ਮੇਰੀ ਗੱਲ ਸੁਣੋ, ਕੀ ਗੱਲ ਵਰਤ ਰੱਖਦੀ ਆ? ਤੁਹਾਡੀ ਲੰਮੀ ਉਮਰ ਵਾਸਤੇ ਵਰਤ ਰੱਖਦੀ ਆ ਹੈ, ਤੇ ਤੁਸੀਂ ਕਹਿੰਦੇ ਵਰਤ ਹੀ ਨਾ ਰੱਖ। ਤੁਸੀਂ ਤੇ ਪਹਿਲਾਂ ਹੀ ਕਲੇਸ਼ ਪਾ ਦਿੰਦੇ ਜੇ ਵਰਤ ਰੱਖਣ ਤੋਂ ਪਹਿਲਾਂ ਹੀ, ਇੱਕ ਸੂਟ ਦੇ ਕਰਕੇ। ਉਹ ਵੀ ਤੇ ਬੰਦੇ ਹੈਗੇ ਆ ਨਾ ਜਿਹੜੇ 10-10 12-12 ਹਜ਼ਾਰ ਰੁਪਇਆ ਫੜਾਉਂਦੇ ਆ ਵੀ ਜਾ ਸੂਟ ਲੈ ਆਓ, ਆਹ ਲੈ ਆਓ, ਸਮਾਨ ਲੈ ਆਓ, ਤੇ ਤੁਸੀਂ ਤੇ 3000 ਦੇਣ ਲੱਗੇ ਬੋਲਣ ਦੇ ਜੇ।
ਉਹ ਮੇਰੀ ਗੱਲ ਸੁਣ, ਆ ਜਿਹੜੇ ਵਰਤ ਰੱਖਦੀਆਂ ਨਾ ਘਰ 'ਚ ਕਲੇਸ਼ ਨਹੀਂ ਪਾਉਂਦੀਆਂ। ਆ ਜਦੋਂ ਵਰਤ ਆਉਂਦਾ ਉਦੋਂ ਤੂੰ ਕਲੇਸ਼ ਪਾ ਕੇ ਬਹਿ ਨਹੀਂ ਮੇਰੇ ਨਾਲ, ਕੋਈ ਨਾ ਕੋਈ ਨਵੀਂ ਚੀਜ਼ ਨਵੀਂ ਕੋਈ ਗੱਲ ਕੱਢ ਲਿਆਉਂਦੀ ਆ।
ਮੈਂ ਨਹੀਂ ਕਲੇਸ਼ ਪਾਉਂਦੀ, ਤੁਸੀਂ ਮੇਰੇ ਜਦੋਂ ਵੀ ਵਰਤ ਆਉਣਾ ਨਾ, ਪਹਿਲਾਂ ਪੈਸੇ ਮੇਰੇ ਹੱਥ ਤੇ ਧਰਨੇ ਆ ਤੇ ਕਲੇਸ਼ ਪਏਗਾ ਨਹੀਂ। ਮੈਂ ਕੱਲ ਹੀ ਕਲੇਸ਼ ਪਾਉਣਾ ਫਿਰ? ਮੈਂ ਤਾਂ ਕੋਈ ਕਲੇਸ਼ ਨਹੀਂ ਪਾਉਂਗੀ, ਪਰ ਮੈਂ ਸੂਟ ਲੈਣਾ ਜੇ।
ਨਹੀਂ ਤੇ ਜਿਹੜੇ ਇੰਨੇ ਅਲਮਾਰੀ 'ਚ ਸੂਟ ਲੱਗੇ ਆ, ਉਹਨੂੰ ਕੀ ਕਰਨਾ ਵਾ ਦੱਸ? ਜਾਂ ਤੈਨੂੰ ਸੁੱਟ ਦੇ, ਅੱਗ ਲਾ ਦੇ, ਪਤਾ ਲੱਗ ਜੇ ਵੀ ਇਹਦੇ ਕੋਲ ਕੋਈ ਸੂਟ ਨਹੀਂ ਹੈਗਾ।
ਯਾਨੀ ਕਿ ਮੈਂ ਉਹ ਸੂਟ ਪਾ ਕੇ ਵਰਤ ਰੱਖਾਂ, ਬਾਕੀ ਸਾਰਿਆਂ ਨੇ ਨਵੇਂ ਸੂਟ ਪਾਏ ਹੋਣ ਤੇ ਮੈਂ ਉਹ ਪੁਰਾਣਾ ਸੂਟ ਪਾਵਾਂ? ਮੈਂ ਪੁਰਾਣਾ ਸੂਟ ਨਹੀਂ ਜੇ ਪਾਉਣਾ।
ਨਹੀਂ ਤੇ ਉੱਤੇ ਲਿਖਿਆ ਹੁੰਦਾ ਵਾ ਵੀ ਮੈਂ ਨਵਾਂ ਸੂਟ ਪਾਇਆ, ਉੱਥੇ ਉਹਨਾਂ ਨੂੰ ਕੀ ਪਤਾ ਲੱਗਣਾ ਨਵਾਂ ਪਾਇਆ ਕਿ ਪੁਰਾਣਾ ਪਾਇਆ। ਇਹ ਸੀਮਾ, ਤੇਰੀ ਸੋਚ ਹੈਗੀ ਆ, ਆਪਣੀ ਸੋਚ ਬਦਲ। ਲੱਗੀ ਸਮਝ?
ਇਹ ਸੋਚ ਨਹੀਂ ਹੁੰਦੀ। ਇਹ ਜਿਹੜੇ ਹੁੰਦਾ ਨਾ ਸਵੇਰ ਟਾਈਮ ਸਰਗੀ ਤੇ ਖਾਣਾ, ਉਦੋਂ ਵੀ ਸੁੱਚਾ ਕੱਪੜਾ ਪਾਈਦਾ। ਜਦੋਂ ਸ਼ਾਮ ਨੂੰ ਕਥਾ ਸੁਣੀ ਦੀ ਨਾ, ਉਦੋਂ ਵੀ ਸੁੱਚਾ ਕੱਪੜਾ ਪਾ ਕੇ ਕਥਾ ਸੁਣ ਕੇ ਆਈਦੀ ਆ। ਇਹ ਸੋਚ ਨਹੀਂ ਹੈਗੀ, ਇਹ ਰੀਤੀ ਰਿਵਾਜ ਹੈਗੀ ਆ।
ਉਹ ਕਰ ਆਪਣੇ ਰੀਤੀ ਰਿਵਾਜ, ਰੱਖ ਵਰਤ, ਮੈਨੂੰ ਕੋਈ ਪ੍ਰੋਬਲਮ ਨਹੀਂ ਆ। ਜਿਹੜਾ ਤੂੰ ਮੇਰਾ ਖਰਚਾ ਕਰਾਉਂਦੀ ਨਾ, ਮੈਨੂੰ ਇਹਦੇ ਤੋਂ ਪ੍ਰੋਬਲਮ ਹੈਗੀ ਆ। ਲੱਗੀ ਸਮਝ? ਮੇਰਾ ਖਰਚ ਨਾ ਕਰਾਇਆ ਕਰ, ਐਵੇਂ ਕਿਸੇ ਦੇ ਮਗਰ ਨਾ ਲੱਗਿਆ ਕਰ। ਜੇ ਦੂਸਰੇ ਦਾ ਮੂੰਹ ਲਾਲ ਹੋਵੇ ਨਾ ਤੇ ਆਪਣਾ ਚਪੇੜਾ ਮਾਰ ਕੇ ਨਹੀਂ ਲਾਲ ਕਰ ਦਈਦਾ। ਫੈਣੀਆਂ ਵੀ ਤੈਨੂੰ ਦੇਸੀ ਘਿਓ ਦੀਆਂ ਚਾਹੀਦੀਆਂ, ਫਿਰ ਮੈਨੂੰ ਮੱਠੀਆਂ ਵੀ ਚਾਹੀਦੀਆਂ, ਫਿਰ ਹਰ ਇੱਕ ਫਰੂਟ। ਉਹ ਬੰਦਾ ਪੁੱਛੇ ਤੇਰਾ ਢਿੱਡ ਆ ਕਿ ਖੂਹ, ਇੰਨਾ ਕੁਛ ਖਾ ਲੈਂਦੀ ਆ?
ਹਾਏ ਹਾਏ, ਸਗਨ ਹੁੰਦਾ ਹੈ, ਮੈਂ ਕਿਤੇ ਸਾਰਾ ਖਾ ਲੈਣਾ? ਸਾਰਾ ਦਿਨ ਤੇ ਤੁਹਾਡਾ ਮੂੰਹ ਫਿਰ ਬਾਅਦ ਚ ਚੜਦਾ ਰਹਿੰਦਾ ਵਾ। ਉਹ ਜਿੰਨੀਆਂ ਫੈਣੀਆਂ ਨਾ, ਇੰਨੀਆਂ ਕੁ ਸਵੇਰੇ ਮੈਂ ਖਾਣੀਆਂ ਵਾ, ਬਾਅਦ ਚ ਤੁਸੀਂ ਜਾਣੋ ਤੇ ਤੁਹਾਡਾ ਪਰਿਵਾਰ ਜਾਣੇ। ਮੰਮਾ ਖਾਂਦੇ ਆ ਜਾਂ ਪਾਪਾ ਖਾ ਲੈਂਦੇ ਆ, ਤੇ ਆਪਾਂ ਮੈਂ ਕਿੰਨੀਆਂ ਕੁ ਖਾ ਲੈਂਦੀ ਆ ਸ਼ਾਮ ਤੱਕ? ਤੇ ਮੈਂ ਉਂਝ ਕਿੰਨੀਆਂ ਮਾਂਹ ਚੌਲ ਇੰਨੇ ਕੁ ਮਿਲਣ ਤੇ ਚੱਲ ਵਰਤ ਕਰ ਦਈਏ।
ਸੀਮਾ, ਗੱਲ ਖਾਣ ਦੀ ਨਹੀਂ ਹੁੰਦੀ, ਗੱਲ ਹੁੰਦੀ ਖਰਚ ਦੀ। ਇਹ ਵੀ ਵੇਖੀਦਾ ਵੀ ਆਪਾਂ ਬੰਦੇ ਦਾ ਕਿੰਨਾ ਖਰਚ ਕਰਵਾ ਦਿੰਦੀਆਂ ਵਾ।
ਜਿਹੜਾ ਫਰੂਟ ਹੁੰਦਾ ਨਾ, ਫਰੂਟ ਮੈਂ ਸਾਰਾ ਵੀ ਨਹੀਂ ਖਾਂਦੀ। ਇੰਨਾ ਕੁ ਤੇ ਸੇਬ ਖਾਂਦੀ, ਇੰਨਾ ਕੁ ਕੇਲਾ ਖਾਂਦੀ, ਗਿਰੀ ਆ, ਇਹ ਤੇ ਜ਼ਰੂਰੀ ਹੁੰਦੇ ਆ। ਤੁਸੀਂ ਉਹ ਇੱਕ ਇੱਕ ਚੀਜ਼ ਗਿਣਾਉਣ ਲੱਗ ਪਏ ਹੋ ਵਰਤ ਦੀ।
ਨਾ ਨਾ, ਤੂੰ ਤੇ ਕੁਛ ਖਾਂਦੀ ਨਹੀਂ, ਸਾਰਾ ਕੁਛ ਤੇ ਮੇਰੀ ਮਾਂ ਖਾ ਜਾਂਦੀ ਆ, ਤਾਂ ਹੀ ਤਾਂ ਚੀਜ਼ ਫਰਿੱਜ 'ਚ ਲੱਭਦੀ ਨਹੀਂ। ਸਿਰਫ ਫੈਣੀਆਂ ਖਾਣਾ ਦੁੱਧ 'ਚ ਪਾ ਕੇ, ਹੋਰ ਮੈਨੂੰ ਤਾਂ ਕੋਈ ਫਰੂਟ ਨਜ਼ਰ ਨਹੀਂ ਆਉਂਦਾ। ਗੱਲਾਂ ਕਰਦੀਆਂ ਵੱਡੀਆਂ ਵੱਡੀਆਂ।
ਨਹੀਂ, ਤੁਹਾਡਾ ਕੋਈ ਅਲੋਕਾਰ ਖਰਚਾ ਹੋਣਾ ਵਾ? ਆ ਜਿੰਨੀਆਂ ਜਨਾਨੀਆਂ ਵਰਤ ਰੱਖਦੀਆਂ ਨਾ, ਸਾਰੇ ਬੰਦੇ ਖਰਚ ਕਰਦੇ ਆ। ਤੁਹਾਡਾ ਕੋਈ ਅਲੋਕਾਰ ਨਹੀਂ ਹੋਣ ਲੱਗਾ। ਸਾਰਿਆਂ ਦੇ ਸ਼ੌਂਕ ਪੂਰੇ ਹੁੰਦੇ ਆ, ਇੱਕ ਮੇਰੇ ਸ਼ੌਂਕ ਪੂਰੇ ਕਰਨ ਲੱਗੇ ਕਲੇਸ਼ ਪੈ ਜਾਂਦਾ ਤੁਹਾਨੂੰ।
ਕਿਹੜਾ ਤੇਰਾ ਸ਼ੌਂਕ ਨਹੀਂ ਪੂਰਾ ਕੀਤਾ? ਤੂੰ ਸਾਡੇ ਨਾਲ ਕੋਈ ਸਹਿਮਤੀ ਨਹੀਂ। ਤੈਨੂੰ ਇਹ ਨਹੀਂ ਪਤਾ ਮੇਰੇ ਘਰ ਵਾਲੇ ਦੀ ਸੈਲਰੀ ਕਿੰਨੀ ਆ ਵੀ ਮੈਂ ਉਹਦੇ 'ਚ ਹੀ ਗੁਜ਼ਾਰਾ ਕਰਨਾ। 9000 ਉਸੇ ਵੇਲੇ ਤੂੰ ਸੁਣਾਈ ਜਾਂਦੀ ਆ, 9000 ਦੇ ਸੂਟ ਲੈ ਕੇ ਦੇ, 9000 ਦੇ ਸੂਟ ਲੈ ਦਿੱਤੇ ਨੇ।
ਮੈਂ 9000 ਨਹੀਂ ਤੁਹਾਡੇ ਕੋਲ ਮੰਗਦੀ, ਮੈਂ ਤਾਂ ਮੰਗਣ ਹੀ 3000 ਰੁਪਏ ਦੇ ਆ। ਮੈਂ ਕੱਲ ਹੀ ਉਹਦੇ ਕੋਲ 9000 ਦੇ, ਮੈਂ ਕਹਿੰਦੀ ਆ ਵੀ ਮੈਂ ਵੀ 9000 ਦੇ ਲਿਆਉਣੇ ਆ। ਉਹਨੇ ਸਗੋਂ ਦੋ ਲਿਆਂਦੇ, ਮੈਂ ਮੰਗਣ ਇੱਕ ਦਈ ਆ।
ਆਹ ਜੋੜੇ ਤੇਰੇ ਅਗਲੇ ਹੱਥ, ਮੇਰੇ ਕੋਲ ਕੋਈ ਪੈਸਾ ਨਹੀਂਗਾ ਤੇ ਤੂੰ ਨਾ ਵਰਤ ਰੱਖ ਅੱਜ ਤੋਂ ਬਾਅਦ, ਮੇਰੇ ਕੋਲ ਇੰਨਾ ਖਰਚ ਨਹੀਂ ਹੁੰਦਾ। ਇਹ ਨਹੀਂ ਬੰਦਾ ਪੁੱਛੇ, ਇਹ ਨਹੀਂ ਕਹਿੰਦੀ ਵੀ ਬੰਦਾ ਰੋਟੀ ਖਾਣਾ, ਪਹਿਲਾਂ ਉਹਨੂੰ ਰੋਟੀ ਖਵਾਵਾਂ, ਪਹਿਲਾਂ ਹੀ ਸੂਟਾਂ ਦੀ ਅੱਗ ਲੱਗੀ ਤੈਨੂੰ।
ਕੋਈ ਨਹੀਂ, ਵਰਤ ਤੇ ਮੈਂ ਰੱਖਣਾ ਵਾ ਤੇ ਰੱਖਣਾ ਵੀ ਹੁਣ ਦੋ ਸੂਟ ਲੈ ਕੇ ਰੱਖਣਾ ਵਾ। ਇਹ ਵੀ ਗੱਲ ਤੁਸੀਂ ਮੇਰੀ ਯਾਦ ਰੱਖਿਓ।
ਆਹੋ, ਵਰਤ ਰੱਖਣਾ, ਕਲੇਸ਼ ਪਾ ਕੇ ਰੱਖਣਾ। ਇਹ ਥੋੜਾ ਵਾ ਤੀਜੇ ਕੁ ਦਿਨ ਬਾਅਦ ਕਲੇਸ਼ ਪਾ ਦੇਣਾ ਵਾ। ਉਹੀ ਨਾ, ਉਹ ਵੀ ਭੱਜੀ ਆਉਂਦੀ ਆ, ਜੇ ਨੇਲ ਪਾਲਿਸ਼ ਲਈ ਤੇ ਲੈ ਮੈਂ ਸੀਮਾ ਨੂੰ ਵਿਖਾਵਾਂ, ਉਹ ਵੀ ਨਹੀਂ ਘਰ ਟਿਕ ਕੇ ਬਹਿ ਸਕਦੀ। ਮੰਮਾ, ਗੱਲ ਸੁਣੋ ਇੱਕ ਮਿੰਟ।